ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਬਾਈ ਸਾਰਿਆਂ ਦੇ ਘਰ ਪਰਿਵਾਰ ਠੀਕ ਹੋਊਗੇ। ਤੇ ਅੱਜ ਦੱਸਦੇ ਆ ਬਾਈ ਤੁਹਾਨੂੰ ਜਿਹੜੀਆਂ ਜਿਹੜੀਆਂ ਆਪਾਂ ਨੇ ਬਾਜ਼ੀਆਂ ਛੱਡੀਆਂ, ਸਭ ਤੋਂ ਪਹਿਲੀ ਬਾਜ਼ੀ ਕਿੱਥੇ ਛੱਡੀ ਤੇ ਕੀ ਬਣਿਆ, ਸਾਰੀ ਬਾਜ਼ੀਆਂ ਦੱਸਦੇ ਆ, ਕਿੰਨੀਆਂ ਜਿੱਤੇ ਕਿੰਨੀਆਂ ਹਾਰੇ 2025 ਦੀਆਂ ਬਾਜ਼ੀਆਂ ਤੇ ਦੱਸਦੇ ਆ ਮਿੱਤਰੋ ਤੁਹਾਨੂੰ। ਤੇ ਆਪਾਂ ਮਿੱਤਰੋ ਹੋਲੀ ਤੋਂ ਸ਼ੁਰੂ ਕਰਤੀਆਂ ਸੀ ਬਾਜ਼ੀਆਂ ਛੱਡਣੀਆਂ ਤੇ ਤੁਹਾਨੂੰ ਦੱਸਦੇ ਆ। ਤੇ ਹਾਂਜੀ ਲੋ ਬਾਈ ਮਿੱਤਰੋ, ਤੁਹਾਨੂੰ ਦੱਸਦੇ ਆ ਬਾਜ਼ੀਆਂ। ਸਭ ਤੋਂ ਪਹਿਲੀ ਬਾਜ਼ੀ ਛੱਡੀ ਮਿੱਤਰੋ ਆਪਾਂ ਨੇ ਹੋਲੀ ਨੂੰ 24 ਮਾਰਚ 2025 ਤੇ ਆਪਾਂ ਨੇ ਛੱਡਿਆ ਸੀ ਬਾਈ ਦੋ ਕਬੂਤਰ ਪਿੰਡ ਹੁਸ਼ਿਆਰਪੁਰ। ਇੱਕ ਛੱਡੀ ਸੀ ਬਾਈ ਸ਼ਾਖੀ ਕਬੂਤਰੀ ਤੇ ਉਹ ਜਿੱਤ ਗਈ ਸੀ ਆਪਣੀ, ਤੇ ਸੁਰਖਾ ਕਬੂਤਰ ਛੱਡਿਆ ਸੀ ਇੱਕ ਲਾਲ ਪੂਛ ਵਾਲਾ, ਉਹ ਆਪਣਾ ਬੈਠ ਗਿਆ ਸੀ 15 ਮਿੰਟ ਪਹਿਲਾਂ 5:45 ਵਜੇ। ਠੀਕ ਹੈ ਜੀ। ਦੂਈ ਬਾਜੀ ਛੱਡੀ ਆਪਾਂ ਨੇ ਘਟੌਰ ਦੀ 25 ਤਰੀਕ, 25 ਮਾਰਚ 2025 ਪਿੰਡ ਘਟੌਰ। ਉੱਥੇ ਵੀ ਮਿੱਤਰੋ ਸ਼ਾਖੀ ਕਬੂਤਰੀ ਛੱਡੀ ਸੀ, ਉਹ ਦੂਜੇ ਟਾਈਮ 'ਚ ਕੱਟ ਗਈ ਸੀ। ਤੇ ਤੀਸਰੀ ਬਾਜੀ ਛੱਡੀ ਮਿੱਤਰੋ ਆਪਾਂ ਨੇ 29 ਮਾਰਚ 2025 ਨੂੰ। ਠੀਕ ਹੈ ਜੀ। ਜਰਦੀ ਕਬੂਤਰੀ ਛੱਡੀ ਸੀ ਉੱਥੇ, ਉਹ ਜਿੱਤ ਗਈ ਸੀ, 7 ਵਜੇ ਆਪਣੀ ਢਾਂਗੀ ਚੜੀ। ਠੀਕ ਹੈ ਜੀ। ਤੇ ਚੌਥੀ ਬਾਜੀ ਛੱਡੀ ਮਿੱਤਰੋ ਆਪਾਂ ਨੇ ਮਨਾਣੇ, ਪਿੰਡ ਮਨਾਣੇ 3 ਅਪ੍ਰੈਲ ਦੀ। ਜਿਹੜੀ ਕਕਰਾਲੀ ਕਬੂਤਰੀ ਜਿੱਤੀ ਸੀ ਉਹੀ ਆਪਾਂ ਨੇ 29 ਤੋਂ ਬਾਅਦ 3 ਨੂੰ 5 ਦਿਨ ਦੇ ਗੈਪ ਪਿੱਛੋਂ ਇੱਕ ਉਡਾਰੀ ਕਰਾ ਕੇ ਉਹੀ ਮੋੜਤੀ ਸੀ। ਤੇ ਉਦਣ ਗਰਮੀ ਵਧੀਆ ਸੀ ਤੇ ਉਹ ਬੈਠ ਗਈ ਸੀ ਆਪਣੀ, 2 ਵਜੇ ਬੈਠ ਗਈ ਸੀ ਟਾਵਰ ਤੇ ਕਬੂਤਰੀ ਆਪਣੀ। ਤੇ ਦੂਸਰੇ ਦਿਨ ਉਹ ਆਪਣੀ ਘਰੇ ਆ ਗਈ ਸੀ ਕਬੂਤਰੀ, ਚਲੋ ਮਿਲ ਗਈ, ਇੰਨਾ ਵਧੀਆ ਹੋ ਗਿਆ। ਤੇ ਪੰਜਵੀਂ ਬਾਜੀ ਛੱਡੀ ਆਪਾਂ ਨੇ ਪਿੰਡ ਚਨਾਲੋਂ। ਚਨਾਲੋਂ ਵੀ ਦੋ ਕਬੂਤਰ ਛੱਡੇ ਮਿੱਤਰੋ। ਜਿਹੜਾ ਕਬੂਤਰ ਆਪਣਾ ਹੁਸ਼ਿਆਰਪੁਰ ਹਰਿਆ ਸੀ, ਇੱਕ ਉਹ ਛੱਡਿਆ ਸੀ, ਇੱਕ ਆਪਾਂ ਨੇ ਸ਼ਾਖਾ ਛੱਡਿਆ ਸੀ ਕਬੂਤਰ ਆਪਣਾ, ਜਿਹੜੀ ਮਤਲਬ ਕਿ ਆਪਣੀ ਹੁਸ਼ਿਆਰਪੁਰ ਕਬੂਤਰੀ ਜਿੱਤੀ ਸੀ ਉਸੀ ਦਾ ਭਾਈ ਸੀ ਉਹ। ਤੇ ਉਹ ਉਦਣ ਪੂਰਾ ਚੱਲਦਾ ਤਾ ਮਿੱਤਰੋ, ਤੇ ਉਹ ਘਰੇ ਆ ਗਏ ਦੋਨੋਂ ਆਪਣੇ ਕਬੂਤਰ। ਤੇ ਛੇਵੀਂ ਬਾਜੀ ਛੱਡੀ ਆਪਾਂ ਨੇ 26 ਅਪ੍ਰੈਲ 2025 ਪਿੰਡ ਨਿਹੋਲਕਾ। ਉੱਥੇ ਛੱਡਿਆ ਸੀ ਆਪਾਂ ਇਹ ਜਰਦਾ ਕਬੂਤਰ ਜੀ, ਤੇ ਉਹ ਟਾਈਮ 'ਚ ਕੱਟ ਗਿਆ ਸੀ, 10 ਕੁ ਮਿੰਟ ਖਾ ਕੇ ਆ ਗਿਆ ਤਾ। ਤੇ ਮੁੜ ਕੇ ਉਹ 2 ਕੁ ਵਜੇ ਤੇ ਬਾਅਦ 1:30 ਵਜੇ ਤੱਕ ਫਿਰੀ ਗਿਆ ਤੇ 2:30 ਵਜੇ ਨੂੰ ਬਾਜੀ ਨਿਬੜ ਗਈ ਸੀ ਉੱਥੇ। ਬਾਜੀ ਵੰਡ ਲਈ ਸੀ ਉਹਨਾਂ ਨੇ ਮੇਰੇ ਖਿਆਲ ਤੇ 4-5 ਕਬੂਤਰਾਂ 'ਚ।
ਚਾਰ ਪੰਜ ਕਬੂਤਰਾਂ 'ਚ ਬਾਜੀ ਵੰਡ ਹੋ ਗਈ ਸੀ ਉੱਥੇ। ਤੇ ਆਪਾਂ ਕਬੂਤਰ ਆਪਣਾ ਪਤਾ ਨਹੀਂ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ, ਤੇ ਆਪਾਂ ਘਰ ਨੂੰ ਆ ਗਏ ਸੀ ਫਿਰ। ਤੇ ਸੱਤਵੀਂ ਬਾਜੀ ਛੱਡੀ ਆਪਾਂ ਨੇ ਪਿੰਡ ਧਿਆਨਪੁਰਾ, ਉਹ ਛੱਡੀ ਸੀ ਆਪਾਂ ਨੇ 9 ਤਰੀਕ ਪੰਜਵਾਂ ਮਹੀਨਾ 2025। ਉੱਥੇ 100 ਪਤਾ ਨਹੀਂ 29 ਕਬੂਤਰ ਉੜਿਆ ਤਾ ਮੇਰੇ ਖਿਆਲ ਤੇ, 29-30 ਕਬੂਤਰ ਇੰਨਾ ਕੁ ਉੜਿਆ ਤਾ। ਤੇ ਉੱਥੇ ਛੱਡੀ ਸੀ ਆਪਾਂ ਨੇ ਮੌਜੀ ਕਬੂਤਰੀ, ਕਾਲੇ ਟੂਸੇ ਕਾਲੇ ਘੰਟ ਢਿੱਡ ਵਾਲੀ, ਜਰਦੀ ਕਬੂਤਰੀ ਸੀ ਆਪਣੀ। ਉਹ ਕਬੂਤਰੀ ਬਾਹਲੀ ਚੰਗੀ ਸੀ, ਮਤਲਬ ਆਪਾਂ ਨੂੰ ਫੇਵਰੇਟ ਕਬੂਤਰੀ ਸੀ ਆਪਣੀ ਆਹ season ਦੀ ਉਹ। ਉੱਥੇ ਆਪਣਾ ਮੇਰੇ ਖਿਆਲ ਤੇ 2 ਵਜੇ ਮੌਸਮ ਖਰਾਬ ਹੋ ਗਿਆ, ਮੀਂਹ ਆ ਗਿਆ ਤੇ 67 ਕਬੂਤਰ ਪਾਸ ਹੋਏ ਸੀ। ਵਿੱਚ ਡਾਊਟ ਡੂਟ ਵਾਲੇ, ਮਤਲਬ ਜਿਹੜੇ ਉਸ ਟਾਈਮ ਜਿਨ੍ਹਾਂ ਦੇ ਟਾਈਮ ਟੂਮ ਲੱਗੇ ਆ, ਉਹ ਸਾਰੇ ਉਹਨਾਂ ਨੇ ਵਿੱਚੇ ਚਲਾਤੇ ਸੀ ਤੇ ਉਨਿਆਂ 'ਚ ਪੈਸੇ ਬਣਦੇ ਸੀ 67 ਕਬੂਤਰਾਂ 'ਚ। ਸੱਤਵੀਂ ਬਾਜੀ ਆਪਣੀ ਇਹ ਹੋ ਗਈ। ਅੱਠਵੀਂ ਬਾਜੀ ਛੱਡੀ ਸੀ ਆਪਾਂ ਨੇ ਪਿੰਡ ਚਨਾਲੋ, 11 ਤਰੀਕ ਪੰਜਵਾਂ ਮਹੀਨਾ 2025 ਨੂੰ। ਉੱਥੇ ਆਪਣਾ ਦੂਸਰਾ ਕੱਪ ਬਣਿਆ ਸੀ ਤੇ ਆਪਣਾ ਕਬੂਤਰ ਮਤਲਬ 3:30 ਵਜੇ ਬਾਜੀ ਨਿਬੜ ਗਈ ਸੀ ਉੱਥੇ। ਦੋ ਕਬੂਤਰ ਆਪਣੇ ਪਿੰਡ ਦੇ ਹੀ ਸੀ। ਤੇ ਨੌਵੀਂ ਬਾਜੀ ਛੱਡੀ ਆਪਾਂ ਨੇ, ਪਿੰਡ ਤਾਂ ਪਤਾ ਨਹੀਂ ਕਿਹੜਾ ਸੀ, ਆਪਾਂ ਨੇ ਕਿਸੇ ਬੰਦੇ ਕੋਲ ਭੇਜੀ ਸੀ, ਮਿੱਤਰ ਪਿਆਰਿਆਂ ਕੋਲੇ, ਤੇ ਉਹ ਛੱਡੀ ਸੀ 23 ਤਰੀਕ ਪੰਜਵਾਂ ਮਹੀਨਾ 2025। ਉੱਥੇ ਆਪਣਾ ਕਬੂਤਰ ਤੁਰ ਗਿਆ ਤਾ, ਫਤਿਹਗੜ੍ਹ ਸਾਹਿਬ ਵਾਲੀ ਸਾਈਡ ਕੋਈ ਪਿੰਡ ਸੀ, ਆਪਾਂ ਨੂੰ ਪਿੰਡ ਦਾ ਨਾਮ ਪਤਾ ਨਹੀਂ, ਤੇ ਆਪਾਂ ਨੇ ਉੱਥੇ ਛੱਡੀ ਸੀ ਨੌਵੀਂ ਬਾਜੀ। ਤੇ 10ਵੀਂ ਬਾਜੀ ਛੱਡੀ ਆਪਾਂ ਨੇ ਪਿੰਡ ਘਨੌਲੀ, 6 ਤਰੀਕ ਛੇਵਾਂ ਮਹੀਨਾ 2025। ਉੱਥੇ ਵੀ ਆਪਾਂ ਨੇ ਦੋ ਕਬੂਤਰ ਛੱਡੇ ਜੀ, ਇੱਕ ਤਾਂ ਕਾਲਾ ਚੀਨਾ ਸ਼ਾਹ ਅੱਖਾਂ ਛੱਡਿਆ ਜੀ ਤੇ ਉਹ ਕਬੂਤਰ ਆਪਣਾ ਜਿੱਤ ਗਿਆ, ਤੇ ਇੱਕ ਛੱਡਿਆ ਸੀ ਲਾਲ ਚੀਨਾ ਜਰਦਾ, ਉਹ ਕਬੂਤਰ ਆਪਣਾ 5:30 ਵਜੇ ਬੈਠ ਗਿਆ ਸੀ। ਆਪਣੇ ਕਬੂਤਰ ਮਤਲਬ ਦੋਨੋਂ ਵਧੀਆ ਪੂਰੇ ਟੌਪ ਉੜੇ। ਮੇਰੇ ਖਿਆਲ ਤੋਂ ਉੱਥੇ 8 ਪਤਾ ਨਹੀਂ 10 ਇੰਨੇ ਕੁ ਕਬੂਤਰਾਂ 'ਚ ਬਾਜੀ ਕੱਚੀ ਹੋ ਗਈ ਸੀ। 6 ਦਾ ਟਾਈਮ ਕਰ ਦਿਆ ਤਾ ਉਹਨਾਂ ਨੇ, 6 ਦਾ ਟਾਈਮ ਕਰਾਇਆ ਤਾ। ਬਹੁਤ ਟੌਪ ਬਾਜੀ ਸੀ ਉਹ ਸਾਰੀ ਬਾਜ਼ੀਆਂ ਵਿੱਚੋਂ। ਉਸ ਤੋਂ ਬਾਅਦ ਛੱਡੀ ਆਪਾਂ ਨੇ 11ਵੀਂ ਬਾਜੀ ਪਿੰਡ ਗੋਸਲਾਂ, 9 ਤਰੀਕ ਛੇਵਾਂ ਮਹੀਨਾ 2025 ਨੂੰ ਜੀ। ਤੇ ਉੱਥੇ ਬਾਜੀ ਗੋਸਲਾਂ 'ਚ ਮੇਰੇ ਖਿਆਲ ਤੇ ਕਾਫੀ ਕਬੂਤਰ ਸੀ ਉੱਥੇ ਵੀ, 150 ਪਲੱਸ। ਤੇ ਆਪਣਾ ਕਬੂਤਰ ਪੂਰਾ ਚੱਲਦਾ ਸੀ ਉੱਥੇ। ਸਾਜਰੇ ਉਹ ਪਹਿਲੇ ਟਾਈਮ 'ਚ ਹੀ ਨਿਕਲ ਗਿਆ ਤਾ। 9 ਵਜੇ ਮੰਨ ਲਓ ਆਪਣਾ ਕਬੂਤਰ ਗਾਇਬ ਸੀ, ਟਾਈਮ ਤਾਂ ਉੱਥੇ 10 ਕੁ ਵਜੇ ਲੱਗਿਆ। ਮਤਲਬ ਉੱਥੇ ਰੌਲਾ ਜਿਹਾ ਪੈ ਗਿਆ ਤਾ ਬਾਈ, ਟਾਈਮ ਇਹ ਬਹੁਤ ਘੱਟ ਲਾਏ। ਬਾਅਦ 'ਚ ਰਿਕਾਰਡਿੰਗਾਂ ਵੀ ਪਈਆਂ ਉਹ ਪਿੰਡ ਦੀਆਂ। ਉੱਥੇ ਸਾਰੇ ਦਿਨ 'ਚ ਬਸ ਤਿੰਨ ਚਾਰ ਟਾਈਮ ਲੱਗੇ ਮਿੱਤਰੋ। ਤੇ ਉੱਥੇ ਮੇਰੇ ਖਿਆਲ ਤੇ ਫਸਟ ਸੈਕਿੰਡ ਹੋਈ ਸੀ। ਉਸ ਤੋਂ ਬਾਅਦ ਆਪਾਂ ਨੇ ਛੱਡੀ ਬਾਜੀ 12ਵੀਂ ਬਾਜੀ ਪਿੰਡ ਢਕੌਰਾਂ ਆ, ਸਾਡੇ ਨਾਲ ਇਹ ਮੋਹਾਲੀ ਜ਼ਿਲ੍ਹਾ ਪੈਂਦਾ ਏ। ਤੇ ਉਹ ਛੱਡੀ ਆਪਾਂ ਨੇ 15 ਤਰੀਕ 6ਵਾਂ ਮਹੀਨਾ 2025। ਉੱਥੇ ਛੱਡਿਆ ਸੀ ਆਪਾਂ ਨੇ ਲਾਲ ਚੀਨਾ ਕਬੂਤਰ ਚਿੱਟੀਆਂ ਅੱਖਾਂ ਦਾ, ਉਹਦਾ ਤਾਂ ਕਾਲਾ ਪੋਟਾ, ਕਾਲੀ ਕਾਂਤ ਖੱਬੀ ਮੇਰੇ ਖਿਆਲ ਤੇ। ਉਹ ਵੀ ਆਪਣਾ ਕਬੂਤਰ 3 ਕੁ ਵਜੇ ਟਾਈਮ 'ਚ ਕੱਟ ਗਿਆ। ਸਵੇਰੇ ਮੌਸਮ ਬਹੁਤ ਗੰਦਾ ਸੀ, ਉਹਦਾ ਵਲੌਗ ਵੀ ਪਾਇਆ ਵਾ ਆਪਾਂ ਨੇ। ਮੌਸਮ ਖਰਾਬ ਕਰਕੇ ਪਹਿਲਾਂ ਹਵਾ ਹੀ ਚੱਲੀ, 3 ਕੁ ਵਜੇ ਉਹ ਤੁਰ ਗਿਆ ਸੀ ਤੇ ਮੁੜ ਕੇ ਫੇਰ 15 ਕੁ ਮਿੰਟ ਖਾ ਕੇ ਆ ਗਿਆ ਤੇ 5 ਵਜੇ ਫੇਰ ਤੁਰ ਗਿਆ, ਫਿਰ ਨਹੀਂ ਮੁੜਿਆ ਵਾਪਸ। ਮਤਲਬ ਉਹ 3 ਕੁ ਵਜੇ ਟਾਈਮ 'ਚ ਕੱਟ ਗਿਆ ਤਾ। ਤੇ 2025 ਦੀਆਂ ਮਿੱਤਰੋ ਆਪਾਂ ਨੇ ਹੁਣ ਤੱਕ ਦੀਆਂ ਇਹ 12 ਬਾਜ਼ੀਆਂ ਛੱਡੀਆਂ। ਇਹ ਕਬੂਤਰ ਤਾਂ ਮੇਰੇ ਖਿਆਲ ਤੇ 15-16 ਛੱਡਤੇ ਹੋਣਗੇ, ਕਿਉਂਕਿ ਦੋ ਦੋ ਵੀ ਛੱਡੇ ਆ ਦੋ ਤਿੰਨ ਜਗ੍ਹਾ। 17 ਕੁ ਬਾਜ਼ੀਆਂ ਦੇ ਕਰੀਬ ਛੱਡਤੇ ਆਪਾਂ ਨੇ। ਤੇ ਦੇਖੋ ਜੀ, ਹੁਣ ਤੱਕ ਤਾਂ ਵਧੀਆ ਰਿਹਾ ਵੀ ਮੰਨ ਕੇ ਚਲੋ ਅੱਧ ਪਛੱਧ ਜਿੱਤ ਗਏ, ਅੱਧ ਪਛੱਧ ਹਾਰ ਗਏ। ਤੇ ਆਪਣਾ 2025 ਦਾ season ਫਿਲਹਾਲ ਤਾਂ ਵਧੀਆ ਗਿਆ, ਤੰਦਰੁਸਤ ਹੈ ਵੀ ਕਬੂਤਰ ਆਪਣੇ ਪੂਰੇ ਵਧੀਆ ਉਡੇ। ਤੇ ਹਾਂਜੀ ਮਿੱਤਰੋ, ਇਹ ਸੀ ਆਪਣੀਆਂ 2025 ਦੀਆਂ ਛੱਡੀਆਂ ਹੋਈਆਂ ਬਾਜ਼ੀਆਂ। ਤੇ ਵਾਹਿਗੁਰੂ ਮਿਹਰ ਕਰੇ ਤੇ ਭਾਦੋਂ 'ਚ ਦੇਖਦੇ ਆ ਕਿੰਨੀਆਂ ਬਾਜ਼ੀਆਂ ਛੱਡਦੇ ਤੇ ਕਿੰਨੀਆਂ ਜਿੱਤਦੇ। ਤਿਆਰੀ ਆਪਣੀ ਪੂਰੀ ਹੈ 2026 ਲਈ ਵੀ। ਮਾਲਕ ਮਿਹਰ ਕਰੇ, ਜੇ ਟਾਈਮ ਲੱਗਿਆ ਜ਼ਰੂਰ ਉਡਾਵਾਂਗੇ ਕਬੂਤਰ। ਤੇ ਬਾਕੀ ਕੰਮਕਾਰ ਦੇਖਣਾ ਏ। ਤੇ ਆਪਣੀ ਸਟੱਡੀ ਕੰਪਲੀਟ ਹੋ ਗਈ ਹੈ। ਬਾਕੀ ਦੇਖਦੇ ਆ ਮਿੱਤਰੋ ਭਾਦੋਂ 'ਚ ਕਿੰਨੀਆਂ ਬਾਜ਼ੀਆਂ ਛੱਡਦੇ ਆ ਤੇ ਕਿੰਨੀਆਂ ਜਿੱਤਦੇ ਆ। ਵਾਹਿਗੁਰੂ ਮਿਹਰ ਕਰੇ ਸਭ ਦੇ ਕਬੂਤਰਾਂ ਤੇ। ਤੇ ਠੀਕ ਹੈ ਜੀ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਹੁਣ ਇੱਕ ਵੀਡੀਓ ਬਣਾਵਾਂਗੇ ਆਪਾਂ, ਕਿੰਨੇ ਕਬੂਤਰ ਆਪਣੇ ਬਾਜ਼ੀਆਂ ਚੋਂ ਮਿਲੇ, ਜਿੱਤੇ ਜਾਂ ਹਾਰੇ, ਕੋਈ ਸੀਨ ਨਹੀਂ ਉਹਦਾ। ਕਿੰਨੇ ਕਬੂਤਰ ਆਪਣੇ ਬਾਜ਼ੀਆਂ ਚੋਂ ਮਿਲ ਗਏ ਤੇ ਕਿੰਨੇ ਨਹੀਂ ਮਿਲੇ। ਤੇ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।